Punjab ਤੋਂ ਇੱਕ ਬਹੁਤ ਹੀ ਜ਼ਿਆਦਾ ਬੁਰੀ ਖਬਰ ਆ ਰਹੀ ਹੈ। ਤੁਹਾਨੂੰ ਪਤਾ ਹੀ ਹੈ, ਰਾਜਵੀਰ ਜਵੰਦਾ ਜੀ ਦਾ ਐਕਸੀਡੈਂਟ ਹੋ ਗਿਆ ਤੇ ਬਹੁਤ ਹੀ ਜ਼ਿਆਦਾ ਗੰਭੀਰ ਤੇ ਬਹੁਤ ਨਾਜ਼ੁਕ ਹਾਲਤ ਦੇ ਵਿੱਚ ਫੋਰਟੀ ਹਸਪੀਟਲ ਦੇ ਵਿੱਚ। ਬਹੁਤ ਮਨ ਉਦਾਸ ਹੋਇਆ ਮੇਰਾ ਤੇ ਹੋਰ ਲੱਖਾਂ ਪੰਜਾਬੀਆਂ ਦਾ, ਜਿੰਨੇ ਵੀ ਪੰਜਾਬੀ ਆ, ਹਰ ਇੱਕ ਦਾ ਉਦਾਸ ਹੋਇਆ ਜਿਹਨੂੰ ਜਿਹਨੂੰ ਇਹ ਖਬਰ ਪਤਾ ਲੱਗੀ। ਬਹੁਤ ਜ਼ਿਆਦਾ ਇਸ ਟਾਈਮ ਦੇ ਵਿੱਚ ਉੱਥੇ ਸਿੰਗਰ ਪਹੁੰਚ ਰਹੇ ਆ ਤੇ ਉਹਨਾਂ ਦੇ ਜਦੋਂ ਬਿਆਨ ਆ ਰਹੇ ਆ, ਫਿਰ ਪਤਾ ਲੱਗਦਾ ਕਿ ਵੀਰ ਦੀ ਹਾਲਤ ਵਾਕਈ ਬਹੁਤ ਨਾਜ਼ੁਕ ਆ। ਦੇਖ ਕੇ ਅੱਖਾਂ ਨਮ ਹੁੰਦੀਆਂ ਵੀਰ ਦੀ ਹਾਲਤ ਨੂੰ ਜਦੋਂ ਫੋਟੋ ਸਾਹਮਣੇ ਆ ਰਹੀਆਂ। ਕੀ ਕਸੂਰ ਸੀ ਵੀਰ ਦਾ? ਵੀਰ ਹਮੇਸ਼ਾ ਦੀ ਤਰ੍ਹਾਂ ਸ਼ੌਕੀਨ ਸੀ ਕੁਦਰਤ ਦਾ, ਬਾਈਕਿੰਗ ਕਰਦਾ ਸੀ, ਰਾਈਡਰ ਸੀ, ਮਹਿੰਗੀ ਬਾਈਕ ਲੈ ਕੇ ਆਇਆ ਸੀ ਪਿਛਲੇ ਕੁਝ ਦਿਨਾਂ ਤੋਂ ਤੇ ਘੁੰਮਣ ਜਾਂਦਾ ਸੀ। ਇਸ ਤਰ੍ਹਾਂ ਵੀ ਇਸ ਵਾਰ ਵੀ ਘੁੰਮਣ ਗਿਆ ਸੀ ਤੇ ਰਸਤੇ ਦੇ ਵਿੱਚ ਪਸ਼ੂ ਆ ਗਿਆ ਤੇ ਪਸ਼ੂ ਨਾਲ ਟਕਰਾਉਣ ਕਰਕੇ ਗੱਡੀ ਨਾਲ ਟਕਰਾਇਆ, ਫਿਰ ਇੰਨੀ ਜ਼ਿਆਦਾ ਗੰਭੀਰ ਹਾਲਤ ਹੋ ਗਈ ਜਿਹਦੇ ਨਾਲ ਸਿਰ ਦੇ ਵਿੱਚ ਚੋਟਾਂ ਲੱਗੀਆਂ, ਸਿਰ ਦੇ ਵਿੱਚ ਸੱਟਾਂ ਲੱਗੀਆਂ ਕਾਫੀ, ਰੀੜ੍ਹ ਦੀ ਹੱਡੀ ਕਿੰਨੀ ਜਗ੍ਹਾ ਤੋਂ ਕਰੈਕ ਹੋ ਗਈ ਤੇ ਪਸਲੀਆਂ ਤੱਕ ਵੀ ਟੁੱਟ ਗਈਆਂ। ਵੀਰ ਨੇ ਹੈਲਮਟ ਵੀ ਪਿਛਲੇ ਹੀ ਦਿਨਾਂ ਦੇ ਵਿੱਚ ਕੈਨੇਡਾ ਤੋਂ ਲੈ ਕੇ ਆਂਦਾ ਸੀਗਾ। ਉੱਥੇ ਇੱਕ ਸ਼ੋਅ ਦੇ ਦੌਰਾਨ ਉਹ ਗਏ ਸੀਗੇ, ਸ਼ੋਅ ਤੋਂ ਬਾਅਦ ਉਹ ਉੱਥੋਂ ਲੈ ਕੇ ਆਏ। ਜਿੱਦਾਂ ਕਿ ਆਪਾਂ ਤੁਹਾਨੂੰ ਪਤਾ ਹੈ, ਜਦੋਂ ਬਾਈਕ ਰਾਈਡਿੰਗ ਕਰਦੇ ਆ ਬਾਈਕਰ, ਤੁਹਾਨੂੰ ਬਾਹਰ ਪਤਾ ਕਿ ਗੋਡਿਆਂ ਤੇ ਬਾਹਾਂ ਤੇ ਚੜਾ ਕੇ ਰੱਖਦੇ ਆ, ਉਹ ਸਾਰਾ ਸਮਾਨ ਉੱਥੋਂ ਲੈ ਕੇ ਆਇਆ ਸੀ ਤੇ ਉਹ ਸ਼ੌਕੀਨ ਸੀ ਏਦਾਂ ਘੁੰਮਣ ਫਿਰਨ ਦਾ। ਤੇ ਉਹ ਹੁਣ ਇਸ ਵਾਰ ਵੀ ਗਿਆ ਸੀ ਹਿਮਾਚਲ ਦੇ ਵਿੱਚ, ਜਿੱਥੇ ਉਹਨਾਂ ਦਾ ਬੱਦੀ ਦੇ ਵਿੱਚ ਐਕਸੀਡੈਂਟ ਹੋ ਗਿਆ। ਤੇ ਬਹੁਤ ਲੋਕ ਇਦਾਂ ਦੀਆਂ ਵੀਡੀਓਜ਼ ਪਾ ਰਹੇ ਆ, RIP ਲਿਖ ਕੇ ਕੋਈ ਕਮੈਂਟ ਕਰ ਰਿਹਾ। ਤੁਹਾਨੂੰ ਸ਼ਰਮ ਆਉਣੀ ਚਾਹੀਦੀ ਆ। ਤੁਸੀਂ ਸੋਚੋ ਕਿੰਨੇ ਪੰਜਾਬੀ ਉਹਦੇ ਨਾਲ ਜੁੜੇ ਹੋਏ ਆ, ਕਿੰਨੇ ਪੰਜਾਬੀਆਂ ਦੀਆਂ ਜਜ਼ਬਾਤ ਉਸ ਨਾਲ ਜੁੜੇ ਹੋਏ ਆ। ਹਰ ਇੱਕ ਪੰਜਾਬੀ ਸੈਡ ਹੋਈ ਬੈਠਾ, ਅਰਦਾਸਾਂ ਕਰ ਰਿਹਾ ਰੱਬ ਅੱਗੇ, ਤੇ ਤੁਸੀਂ ਇਦਾਂ ਦੇ ਕਮੈਂਟ ਕਰ ਰਹੇ ਆ, ਇਦਾਂ ਦੀਆਂ ਪੋਸਟਾਂ ਪਾ ਰਹੇ ਆ। ਤੁਹਾਨੂੰ ਥੋੜਾ ਬਹੁਤਾ ਸੋਚਣਾ ਚਾਹੀਦਾ। ਤੁਹਾਨੂੰ ਸੋਚਣਾ ਚਾਹੀਦਾ ਉਸਦੇ ਪਰਿਵਾਰ ਬਾਰੇ, ਉਸਦੇ ਬੱਚਿਆਂ ਬਾਰੇ ਔਰ ਉਸਦੀ ਉਮਰ ਬਾਰੇ, ਔਰ ਉਸਨੇ ਕਿੰਨਾ ਕੁਝ ਦਿੱਤਾ ਪੰਜਾਬ ਨੂੰ, ਸੰਗੀਤ, ਪੰਜਾਬੀ ਸੰਗੀਤ ਜਗਤ ਨੂੰ। ਉਹਦਾ ਤੁਸੀਂ ਕੁਝ ਵੀ ਦੇਖ ਲਿਓ ਫੋਲ ਕੇ YouTube ਤੇ, ਘੰਟਾ ਲਾ ਲਿਓ, 2 ਘੰਟੇ ਲਾ ਲਿਓ, 3 ਘੰਟੇ, ਕੋਈ ਵੀ ਤੁਹਾਨੂੰ ਇਦਾਂ ਦਾ ਗਾਣਾ ਨਹੀਂ, ਕੋਈ ਇਦਾਂ ਦਾ ਕੋਈ ਸ਼ੋਅ ਨਹੀਂ, ਕੋਈ ਇਦਾਂ ਦੀ ਕੋਈ ਵੀਡੀਓ ਨਹੀਂ ਮਿਲੇਗੀ ਜਿਹੜੀ ਕਿ ਤੁਹਾਨੂੰ ਹਰਟ ਕਰੇਗੀ ਜਾਂ ਪਹਿਲੇ ਨੂੰ ਇਨ ਫਿਊਚਰ ਕਰੇਗੀ ਜਾਂ ਇਨ ਪਾਸਟ ਦੇ ਵਿੱਚ ਕਿਸੇ ਨੂੰ ਕੀਤਾ ਹੋਵੇ। ਉਹ ਬਹੁਤ ਹੋਣਹਾਰ, ਸਮਝਦਾਰ ਗਾਇਕ ਸੀਗਾ। ਇਦਾਂ ਦੇ ਗਾਇਕ ਬਹੁਤ ਘੱਟ ਹੁੰਦੇ ਆ। ਸਾਫ ਸੁਥਰੀ ਵੀਰ ਨੇ ਗਾਇਕੀ ਕੀਤੀ ਆ, ਤਾਂ ਹੀ ਉਹਦੇ ਸਾਰੇ ਫੈਨ ਹੋਏ ਆ, ਤਾਂ ਹੀ ਉਹਦੇ ਸਾਰੇ ਪੰਜਾਬੀ ਦੀਵਾਨੇ ਆ। ਤੇ ਪਰ ਅੱਜ ਉਹ ਕਿਸ ਹਾਲਤ ਦੇ ਵਿੱਚ ਆ? ਕੌਣ ਜ਼ਿੰਮੇਵਾਰ ਆ ਉਸਦਾ ਇਸ ਹਾਲਤ ਦੇ ਲਈ? ਕਿਉਂ ਪਸ਼ੂ ਆਇਆ ਇੱਕ ਰੋਡ ਦੇ ਉੱਤੇ ਨਾਲ ਟਕਰਾਇਆ, ਫਿਰ ਗੱਡੀ ਨਾਲ ਟਕਰਾਇਆ, ਫਿਰ ਉਹ ਮੌਤ ਦੇ ਮੂੰਹ ਦੇ ਵਿੱਚ ਇਸ ਟਾਈਮ ਲੜਾਈ ਲੜ ਰਿਹਾ ਤੇ ਤੁਹਾਡੀਆਂ ਅਰਦਾਸਾਂ ਹੀ ਆ ਹੁਣ ਉਹਨੂੰ ਉੱਥੋਂ ਮੌਤ ਦੇ ਮੂੰਹ 'ਚ ਵਾਪਸ ਲੈ ਕੇ ਆਉਣਗੀਆਂ।
ਸੋ ਤੁਹਾਨੂੰ ਸਾਰਿਆਂ ਨੂੰ ਅਰਦਾਸ ਕਰੋ, ਮੈਂ ਤਾਂ ਇਹੀ ਕਹਿੰਦਾ, ਉਹਦੀ ਮਾਂ ਦਾ ਵੀ ਇਹੀ ਬਿਆਨ ਆਇਆ ਹੋਇਆ। ਰਾਜਵੀਰ ਜਵੰਦਾ ਜੀ ਨੇ ਹੱਥ ਜੋੜ ਕੇ ਬੇਨਤੀ ਕੀਤੀ ਹੈ ਕਿ ਸਾਰੇ ਅਰਦਾਸ ਕਰੋ, ਕੀ ਪਤਾ ਕਿਸ ਦੀ ਅਰਦਾਸ, ਤੁਹਾਡੀ ਅਰਦਾਸ ਨਾਲ ਹੀ ਉਹ ਮੌਤ ਦੀ ਲੜਾਈ ਨੂੰ ਜਿੱਤ ਕੇ ਤੁਹਾਡੇ ਵਿੱਚ ਕੱਲ੍ਹ ਨੂੰ ਖੜਾ ਹੋਵੇ। ਨਹੀਂ, ਇਸ ਟਾਈਮ ਦੇ ਵਿੱਚ ਡਾਕਟਰਾਂ ਦਾ ਵੀ ਇਹੀ ਕਹਿਣਾ ਕਿ ਬਹੁਤ ਹੀ ਜ਼ਿਆਦਾ ਕ੍ਰਿਟੀਕਲ ਹਾਲਤ ਦੇ ਵਿੱਚ ਆ ਵੀਰ। ਤੇ ਜਿੰਨੇ ਵੀ ਸਿੰਗਰ ਉਹਨੂੰ ਮਿਲ ਕੇ ਆਏ ਆ, ਜਦੋਂ ਵੀ ਉਹ ਸਾਹਮਣੇ ਬਾਹਰ ਆ ਕੇ ਬਿਆਨ ਦਿੰਦੇ ਆ ਕੈਮਰੇ ਅੱਗੇ, ਵਾਕਈ ਉਹਨਾਂ ਦੇ ਚਿਹਰੇ ਤੋਂ ਪਤਾ ਲੱਗਦਾ ਕਿ ਵਾਕਈ ਹਾਲਤ ਬਹੁਤ ਜ਼ਿਆਦਾ ਗੰਭੀਰ ਆ। ਸੋ ਸਾਰੇ ਇਹੀ ਚਾਹੁੰਦੇ ਆ ਕਿ ਵੀਰ ਜਲਦੀ ਜਲਦੀ ਠੀਕ ਹੋ ਜਾਵੇ, ਆਪਣੀ ਫੈਮਿਲੀ ਦੇ ਵਿੱਚ ਜਾਵੇ ਤੇ ਫਿਰ ਤੋਂ ਪੰਜਾਬੀਆਂ ਦੀ ਸੇਵਾ ਕਰਨ ਲਈ ਪੰਜਾਬੀਆਂ ਦੇ ਵਿੱਚ ਆ ਜਾਵੇ। ਤੁਹਾਨੂੰ ਪਤਾ ਲੋਕੀ ਪੰਜਾਬ ਤੋਂ ਕਿਉਂ ਜਾਂਦੇ ਆ? ਕਿਉਂਕਿ ਪੰਜਾਬ ਬਾਹਰ ਫੋਰਨ ਦੇ ਵਿੱਚ ਉਹ ਇਹ ਚੀਜ਼ਾਂ ਸੋਚਦੇ ਆ। ਤੁਹਾਨੂੰ ਕਦੇ ਵੀ ਰੋਡ ਦੇ ਉੱਤੇ ਕੋਈ ਏਦਾਂ ਦਾ ਪਸ਼ੂ ਜਾਂ ਤੁਸੀਂ ਤੁਰ ਵੀ ਚੱਲ ਕੇ ਵੀ ਨਹੀਂ ਜਾ ਸਕਦੇ। ਉੱਥੇ ਸਪੀਡਾਂ ਬੰਨੀਆਂ ਕਿ ਇਸ ਰੋਡ ਦੇ ਉੱਤੇ ਇਸ ਤੋਂ ਘੱਟ ਕੋਈ ਗੱਡੀ ਵੀ ਨਹੀਂ ਚਲਾ ਸਕਦਾ, ਇੰਨੇ ਇੰਜਨ ਸੀਸੀ ਤੋਂ ਘੱਟ ਜਿਹਦਾ ਬਾਈਕ ਹੋਏਗੀ, ਗੱਡੀ ਹੋਏਗੀ, ਉਹ ਨਹੀਂ ਜਾ ਸਕਦੀ ਉਸ ਰੋਡ ਦੇ ਉੱਪਰ। ਤਾਂ ਹੀ ਉੱਥੇ ਬਹੁਤ ਹੀ ਜ਼ਿਆਦਾ ਐਕਸੀਡੈਂਟ ਘੱਟ ਹੁੰਦੇ ਆ। ਤੇ ਤੁਹਾਨੂੰ ਪਤਾ ਪਿਛਲੇ ਦਿਨ 'ਚ ਵੀ ਸਾਰੇ ਪੰਜਾਬੀਆਂ ਨੇ ਅਰਦਾਸ ਕੀਤੀ ਸੀ, ਹਰ ਪੰਜਾਬੀ ਇਮੋਸ਼ਨਲ ਹੋਇਆ ਸੀ ਹਰਜਿੰਦਰ ਸਿੰਘ ਵੀਰ ਦੀ ਵਜ੍ਹਾ ਤੋਂ, ਜਿਹੜਾ ਉਹਨਾਂ ਦਾ ਫਲੋਰੀਡਾ 'ਚ ਟਰੱਕ ਐਕਸੀਡੈਂਟ ਹੋਇਆ ਸੀ ਤੇ ਉਹਨਾਂ ਦਾ ਉੱਥੇ ਐਕਸੀਡੈਂਟ ਹੋਇਆ ਸੀ। ਤੇ ਉੱਥੇ ਦੇਖੋ ਸਰਕਾਰਾਂ, ਪੂਰੀ ਕੰਟਰੀ, ਪੂਰੇ ਲੋਕ ਕਿੱਦਾਂ ਹਿੱਲ ਗਏ ਉਸ ਐਕਸੀਡੈਂਟ ਤੋਂ ਬਾਅਦ। ਬਹੁਤ ਘੱਟ ਐਕਸੀਡੈਂਟ ਹੁੰਦੇ ਆ, ਬਹੁਤ ਘੱਟ ਚਾਂਸ ਹੁੰਦੇ ਆ, ਕਿਉਂਕਿ ਉਹ ਲੰਬੀ ਸੋਚ ਕੇ ਚੱਲਦੇ ਆ। ਕਿਉਂ ਨਹੀਂ ਆਪਣੇ ਦੇਸ਼ ਦੇ ਵਿੱਚ ਇਦਾਂ ਹੁੰਦਾ? ਕਿਉਂ? ਕੀ ਵਜ੍ਹਾ ਇਸ ਦੀ? ਕਿਉਂ ਅੱਜ ਉਹ ਵੀਰ ਲੜਾਈ ਲੜ ਰਿਹਾ ਮੌਤ ਨਾਲ? ਕੀ ਕਸੂਰ ਸੀ ਉਸਦਾ? ਉਹਦਾ ਹਮੇਸ਼ਾ ਦੀ ਤਰ੍ਹਾਂ ਗਿਆ ਸੀ, ਕੁਦਰਤ ਨੂੰ ਪਿਆਰ ਕਰਨ ਵਾਲਾ ਬੰਦਾ ਸੀ, ਹਮੇਸ਼ਾ ਜਾਂਦਾ ਸੀ ਤੇ ਗਿਆ ਸੀ। ਇਸ ਵਾਰ ਵੀ ਉਸ ਨੂੰ ਕੀ ਪਤਾ ਸੀ ਕਿ ਉਹ ਐਂਬੂਲੈਂਸ ਦੇ ਵਿੱਚ ਆਏਗਾ ਤੇ ਉਹਨੂੰ ਆ ਕੇ ਉਹਨੂੰ ਲੜਨਾ ਪੈਣਾ, ਫਾਈਟ ਕਰਨੀ ਪੈਣੀ ਆ ਮੌਤ ਦੇ ਲਈ, ਦੁਬਾਰਾ ਉੱਠਣ ਲਈ, ਦੁਬਾਰਾ ਬਾਈਕ ਤੇ ਜਾਣ ਲਈ। ਪਰ ਹੁਣ ਤੁਸੀਂ ਸੋਚਣਾ, ਤੁਸੀਂ ਸਮਝਣਾ ਕੀ ਹੋ ਸਕਦਾ, ਕੀ ਨਹੀਂ ਹੋ ਸਕਦਾ। ਸੁਣਨ ਦੇ ਵਿੱਚ ਆਇਆ ਵੀਰ ਨੂੰ ਜਦੋਂ ਲੈ ਕੇ ਆ ਰਹੇ ਤੇ ਦੋ ਵਾਰ ਅਟੈਕ ਵੀ ਹੋਇਆ, ਦਿਲ ਦਾ ਦੌਰਾ ਪਿਆ, ਪਰ ਫਿਰ ਵੀ ਹਜੇ ਵੈਂਟੀਲੇਟਰ ਤੇ ਆ, ਤੁਹਾਡੀਆਂ ਅਰਦਾਸਾਂ ਤੇ ਹੀ ਚੱਲ ਰਿਹਾ। ਤੁਸੀਂ ਸਾਰਿਆਂ ਨੇ ਅਰਦਾਸ ਕਰਨੀ ਹੈ ਵੀਰ ਲਈ, ਚੜ੍ਹਦੀ ਕਲਾ 'ਚ ਜਲਦੀ ਜਲਦੀ ਠੀਕ ਹੋ ਕੇ ਆਪਣੇ 'ਚ ਦੁਬਾਰਾ ਫਿਰ ਤੋਂ ਆ ਜਾਵੇ। ਕਿ ਕੋਈ ਐਦਾਂ ਦੇ ਪੰਜਾਬੀ ਜਿਹੜੇ ਗਾਇਕ ਆ ਬਹੁਤ ਘੱਟ ਆ, ਬਹੁਤ ਅੱਗੋਂ ਵੀ ਨਹੀਂ ਆ ਰਹੇ, ਬਹੁਤ ਘੱਟ ਮਿਲ ਰਹੇ ਆ। ਸੋ ਤਾਂ ਕਰਕੇ ਅਸੀਂ ਨਹੀਂ ਚਾਹੁੰਦੇ ਕਿਸੇ ਨੂੰ ਖੋਈਏ। ਤੁਹਾਨੂੰ ਪਤਾ ਭੱਲਾ ਸਾਹਿਬ ਤੁਰ ਗਏ ਆ ਤੇ ਹੁਣ ਆਪਾਂ ਨਹੀਂ ਚਾਹੁੰਦੇ ਕਿ ਆਪਾਂ ਕਿਸੇ ਹੋਰ ਨੂੰ ਖੋਈਏ। ਸੋ ਸਾਰੇ ਅਰਦਾਸ ਕਰੋ ਵੀਰ ਲਈ ਕਿ ਚੜ੍ਹਦੀ ਕਲਾ ਜਲਦੀ ਜਲਦੀ ਠੀਕ ਹੋ ਜਾਵੇ। ਬਾਕੀ ਜੋ ਵੀ ਅਪਡੇਟ ਆਏਗੀ, ਜਿੱਦਾਂ ਵੀ ਆਏਗੀ, ਆਪਾਂ ਤੁਹਾਡੇ ਨਾਲ ਸ਼ੇਅਰ ਕਰਾਂਗੇ। ਬਾਕੀ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਿਓ। Thank you.